ਹਾਂਜੀ ਬੱਚਿਓ, ਜਾਣਾ ਜਾਂ ਨਹੀਂ? ਹੈਂ? ਚਲੋ ਕੁਰਾਲੀ ਘੁਮਾ ਕੇ ਲਿਆਈਏ। ਜਾਣਾ? ਹਰਲੀਨ ਨੇ ਇੱਥੇ ਹੀ ਰਹਿ ਜਾਣਾ ਦਾਦੂ ਕੋਲ। ਹਾਂਜੀ, ਸਤਿ ਸ੍ਰੀ ਅਕਾਲ ਜੀ। ਲੋ ਜੀ, ਆਪਾਂ ਚੱਲੇ ਆ ਜੀ ਫਰਨੀਚਰ ਮਾਰਕੀਟ। ਕੁਛ ਕੁ ਸ਼ੋਪਿੰਗ ਕਰਨੀ ਆ ਆਪਾਂ ਨੇ। ਇੱਕ ਤਾਂ ਬੈੱਡ ਖਰੀਦਣਾ ਤੇ ਇੱਕ ਲੈ ਕੇ ਆਉਣਾ ਟੇਬਲ। ਤੇ ਇੱਧਰ ਭਾਈ ਸਾਡੀ ਹਰਲੀਨ ਕੌਰ ਨੂੰ ਮਿਲੋ।
ਇੱਕ ਤਾਂ ਆਪਾਂ ਟਰੈਕਟਰ ਚਲਾਓ ਹੈ ਉਰੇ ਆ ਕੇ।
ਕਿਹੜਾ ਟਰੈਕਟਰ ਚਲਾਉਣਾ ਹੈ?
ਆਹਾ, ਵੱਡਾ।
ਅੱਛਾ, ਟਰੈਕਟਰ ਚਲਾਉਣਾ ਤੈਂ? ਠੀਕ ਆ। ਠੀਕ ਆ। ਠੀਕ ਆ। ਤੇ ਗੱਡੀ ਜੀ ਅੱਜ ਆਪਾਂ ਲੈ ਕੇ ਜਾਣੀ ਆ BMW। ਤੇ ਇਹ ਗੱਡੀ ਹੈ ਜੀ ਮੇਰੇ ਮਾਮਾ ਜੀ ਦੀ, ਤੇ ਉਹ ਲੈ ਗਏ ਆਪਣੀ ਗੱਡੀ, ਤੇ ਆਪਣੀ ਗੱਡੀ ਉਹ ਛੱਡ ਗਏ ਮੇਰੇ ਲਈ। ਖੁੱਲ੍ਹ ਗਈ ਹੋਣੀ ਪੁੱਤ, ਖੋਲ੍ਹ, ਖੋਲ੍ਹ। ਖੁੱਲ੍ਹ ਗਈ। ਤੈਂ ਮੂਹਰੇ ਬੈਠਣਾ? ਨਾ, ਤੂੰ ਪਿੱਛੇ ਬੈਠ।
ਨਾ।
ਨਾ ਕਾਹਤੇ?
ਨਾ।
ਨਾ, ਨਾ ਨਹੀਂ, ਤੈਂ ਪਿੱਛੇ ਬੈਠਣਾ ਹੈ। ਤੈਨੂੰ ਮੂਹਰੇ ਨਹੀਂ ਬਿਠਾਲਣਾ ਹੈ, ਪੁਲਿਸ ਵਾਲੇ ਦੇਖ ਲਾ, ਫੜ ਲੈਣਗੇ।
ਵੀਰ ਜੀ ਵੀ ਪਹਿਲਾਂ ਮੂਹਰੇ ਬੈਠਾ ਤਾ।
ਹਾਂ, ਵੀਰ ਜੀ ਕਾਹਤੇ ਬੈਠਾ ਤਾ ਮੂਹਰੇ? ਵੀਰ ਜੀ ਤਾਂ ਵੱਡਾ ਫਿਰ।
ਮੈਂ ਵੀ ਵੱਡੀ।
ਹਾਂ, ਇਹ ਭਾਈ ਸਾਡਾ ਜਵਾਕ ਹੈ ਹਿੱਲਤੀ। ਕਦੇ ਕਦੇ ਤਾਂ ਇਹ ਸਹੀ ਹੁੰਦਾ, ਕਦੇ ਕਦੇ ਆਕੜ ਜਾਂਦਾ ਇਹ ਬੰਦਾ।
ਪਾਪਾ, ਆਹ ਕਾਹਤੇ ਨੀ ਖੁੱਲਦਾ ਲੋਕ ਇਹਦਾ?
ਇਹ ਲੋਕ ਲਾਇਆ ਵਾ ਤਾਂ ਨਹੀਂ ਖੁੱਲਦਾ, ਤੂੰ ਹਟਦੀ ਨਹੀਂ ਛੇੜਨੇ, ਤਾਂ ਲੋਕ ਲਾਇਆ ਵਾ। ਤੇ ਮਿਲਦੇ ਆਪਾਂ ਜੀ ਗਾਹਾਂ ਕੁਰਾਲੀ ਜਾ ਕੇ। ਕੁਰਾਲੀ ਮੇਰੇ ਖਿਆਲ ਇੱਕ ਤਾਂ ਇੱਧਰ ਪੈ ਜਾਂਦੀ ਜੀ, ਫਰਨੀਚਰ ਮਾਰਕੀਟ ਪੈ ਜਾਂਦੀ ਆ ਦੁਸਾਰਨੇ ਵਾਲੀ ਸਾਈਡ ਨੂੰ, ਤੇ ਇੱਕ ਪੈ ਜਾਂਦੀ ਆ ਸੌੜ ਵਾਲੀ ਸਾਈਡ ਖਰੜ ਕਿੰਨੀ ਨੂੰ। ਦੇਖਦੇ ਆ ਹੁਣ ਕਿੱਧਰ ਨੂੰ ਕਹਿੰਦੇ ਨੇ ਘਰ ਦੇ। ਚਲੋ ਮਿਲਦੇ ਆ ਜੀ ਗਾਹਾਂ ਜਾ ਕੇ, ਜੁੜੇ ਰਹੋ ਨਾਲ। ਤੁਸੀਂ ਦੋਹੇ ਮੂਹਰੇ ਬਹਿ ਗਏ ਵੀ, ਹੈਂ?
ਹਾਂਜੀ।
ਕਿਆ ਹਾਂਜੀ? ਜੇ ਕਿਸੇ ਪੁਲਿਸ ਵਾਲੇ ਨੇ ਘੇਰ ਲਿਆ, ਮੈਂ ਉੱਥੇ ਹੀ ਛੱਡ ਆਉਣੇ। ਤੁਸੀਂ ਭਾਈ ਇਹਨਾਂ ਨੂੰ ਤਾਰ ਲਓ, ਅਸੀਂ ਤਾਂ ਕਿਹਾ ਤਾਂ ਪਿੱਛੇ ਬਹਿ ਜਾਣ, ਤੇ ਆਪਾਂ ਬੈਠੇ ਨਹੀਂ ਇਹ। ਠੀਕ ਆ?
ਮੈਂ ਆਪੇ ਟੱਪ ਜਾਣਾ।
ਇੰਡੀਆ ਦਾ ਬੈਠ ਸਕਦਾ।
ਕਿੱਥੇ ਨੂੰ ਟੱਪ ਜਾਣਾ ਤੈਂ?
ਆਏ ਇੱਧਰ ਨੂੰ ਲਾ ਕੇ।
ਪਿੱਛੇ, ਅੱਛਾ, ਪਿੱਛੇ ਨੂੰ ਟੱਪ ਜਾਣਾ ਤੈਂ। ਬੜੀ ਚਲਾਕ ਆ ਵੀ।
ਜਾਂ ਪੁਲਿਸ ਵਾਲੇ ਨੇ ਘੇਰ ਲਿਆ, ਮੈਂ ਜਾਨ ਪਿੱਛੇ ਨੂੰ ਟੱਪ ਜਾਣਾ।
ਠੀਕ ਆ। ਲੋ ਜੀ, ਪਹੁੰਚ ਗਏ ਆਪਾਂ। ਇਹ ਪੈਂਦੀ ਹੈ ਜੀ ਮਾਰਕੀਟ ਆਪਣੀ ਫਰਨੀਚਰ ਮਾਰਕੀਟ ਸੌੜਾਂ ਦੇ ਕੋਲ ਆ। ਇੱਕ ਕੁਰਾਲੀ ਕੋਲ ਵੀ ਪੈਂਦੀ ਉਧਰ ਦੁਸਾਰਨ ਵਾਲੀ ਸਾਈਡ, ਪਰ ਆਪਾਂ ਪਹਿਲਾਂ ਆਏ ਆ ਜੀ ਉਰੇ ਜਿਹੜੀ ਸੌੜਾਂ ਕੋਲ ਪੈਂਦੀ ਆ। ਤੇ ਆਓ ਤੁਹਾਨੂੰ ਦਿਖਾਉਂਦੇ ਆ ਵੀ ਕੀ ਰੇਟ ਰੂਟ ਆ ਜੀ ਇਹਨਾਂ ਦੇ, ਤੇ ਜੋ ਉਹਦਾ ਆਪਾਂ ਭਾਲਦੇ ਫਿਰਦੇ ਆ, ਜੇ ਲੱਭ ਜਵੇ, ਦੇਖਦੇ ਆ।
ਬੈੱਡਾਂ ਦੇ ਵੀਰ ਸਾਈਜ਼ ਦੱਸ ਇਹਨਾਂ ਦੇ ਕਿ ਤੇਰੇ ਕੋਲ ਫੁੱਲ ਸਾਈਜ਼ ਕਿਹੜਾ
6 बाई 6 है सारे, फुल साइज है 6 बाई 6 सारे।
ਆ ਜਿਹੜਾ? ਅੱਛਾ, ਇਹ ਸਾਰੇ ਇੱਕੋ ਸਾਈਜ਼ ਦੇ ਨੇ?
हाँ, एक पड़ा बस पल्ली तरफ लास्ट में 6.25 का।
ਅੱਛਾ, ਦਿਖਾਏਗਾ ਤੇ ਰੇਟ ਦੱਸਦਾ ਚੱਲੀ ਚੱਲ ਮੇਰਾ ਵੀਰ ਬਣ ਕੇ, ਕਿਹੜੇ ਦਾ ਕਿਵੇਂ ਆ ਨੀ।
तो ये 13,500 का है।
ਅੱਛਾ, ਲੱਕੜ ਕਿਹੜੀ ਯੂਜ਼ ਕਰੀ ਹੋਈ ਉਹਨਾਂ ਨੂੰ?
बोर्ड पिलाई है जी सारा।
ਅੱਛਾ।
जो बोर्ड होता है, लक्कड़ नहीं लगती, लक्कड़ देखी है पैर और सेंटर की सपोर्ट जो होती है।
ਠੀਕ ਆ, ਜਿਹੜੇ ਪੈਰ ਪੂਰਾ ਡੇਕਦੇ ਹੈ।
सब जी, सबके पास ये नहीं, हमारे पास सब
ਜੇ ਬੰਦੇ ਨੇ ਸਾਈ ਦੇ ਕੇ ਬਣਾਉਣਾ ਹੋਵੇ ਆਪ
बन जाएगा जी।
ਵੀ ਸਪੈਸ਼ਲ ਆਪਣੀ ਆਪ ਮਤਲਬ ਕਿ ਲੱਕੜ ਉਹ ਕਰਕੇ ਚੂਜ਼ ਕਰਕੇ ਬਣਵਾਉਣਾ ਹੋਵੇ ਵੀ ਲੱਕੜ ਆਹ ਲਾਉਣੀ ਹੈ ਜਾਂ ਇਹਦੀ ਗਾਰੰਟੀ ਗਰੰਟੀ ਹੈ?
कौन सी लक्कड़ 5 साल की।
ਕਾਹਦੀ 5 ਸਾਲ ਦੀ ਕਾਹਦੀ?
5 साल की कीड़े लगने की।
ਅੱਛਾ।
हाँ जी।
ਠੀਕ।
बता दें 4500 का।
ਲੋ ਜੀ, ਬਾਈ ਕੋਲ ਸੋਫੇ ਵੀ ਬੜੇ ਸੋਹਣੇ ਸੋਹਣੇ ਪਏ ਆ।
ये 26,000 है जी, 27,000। जी, इसमें लैंप लग जाएंगे दोनों में, लग जाएंगे।
ਆਹ ਸੋਹਣੇ ਆ ਬੈੱਡ ਯਾਰ ਤੇਰੇ। ਇਹ ਕਿਹੜਾ 6.25 ਦਾ ਆਹ ਹੈ? 6.25।
ये 6.25 का जी, वो 6 का है।
ਠੀਕ ਆ।
लैंप भी लग जाएंगे जी, लगाने हो तो।
ਅਲੱਗ ਲੱਗੇ ਹੋਏ ਨੇ
ਅੱਛਾ,
चक्कर ये आज ही।
ਬਿਜਲੀ ਵਾਲੇ ਉਹਦੇ।
हाँ, लैंप लग जाएंगे इनमें दोनों में।
ਇਹ ਕਿਆ ਰੇਟ ਬਣੂ ਆਪਣਾ?
ये 27,000 का जी, गद्दे से अलग, वो 26,000 का।
ਗੱਦਾ ਵਿੱਚ?
हाँ, गद्दे से अलग।
ਅੱਛਾ, ਗੱਦਾ ਬਾਹਰ ਹੈ।
हाँ, गद्दा गद्दा ला के 33,000 का।
ਠੀਕ।
लैंप हो जाएगा।
ਤੇ ਤਿਆਰ ਆਪੇ ਕਰਦੇ ਉਰੇ ਪਿੱਛੇ ਹੈ?
हाँ जी, हमारा इधर गुरुद्वारा है ना, गुरुद्वारे के साथ में।
ਅੱਛਾ, ਫਿਰ ਆਹ ਕਿਸੇ ਹੋਰ ਦਾ ਹੈ?
ये किसी और बगल वालों का।
ਠੀਕ ਆ। ਤੇ ਬਾਈ ਅਲਮਾਰੀਆਂ ਦੇ ਕਿਆ ਰੇਟ ਰੂਟ ਆ ਯਾਰ?
ये 14,000 की पहले नंबर की, बगली वाली 12.5 की।
ਹਾਂ।
उसमें ये 4500 की भी जी।
ਹਾਂ, ਕਿਆ ਰੇਟ ਹੈ ਇਹਦਾ ਟੇਬਲ ਦਾ? ਇਹ ਵੀ ਉਹਦੀ ਬੋਰਡ ਦੀ ਬਣੀ, ਪਲਾਈ ਬੋਰਡ ਦੀ ਹੈ?
हाँ जी।
ਇਹ ਵੀ 5 ਸਾਲ ਦੀ ਗਾਰੰਟੀ?
इसकी कोई गारंटी नहीं जी।
ਉਹ ਕਾਹਤੇ?
ये अपने पास नहीं बनती जी, बनी बनाई आंदी।
ਅੱਛਾ, ਇਹ ਬਣੀ ਬਣਾਈ ਆਉਂਦੀ ਹੈ।
हाँ जी।
ਲੈ, ਅੱਛਾ ਜੀ, ਇਹ ਖੁੱਲਦਾ ਵੀ ਉੱਪਰ ਦੇ ਬਾਕਸ ਆ।
हाँ जी, सब कुछ है।
ਠੀਕ ਆ। ਨਾ ਪੁੱਤ ਵੀ ਉਂਗਲੀਆਂ ਉਂਗਲੀਆਂ ਦੇ ਨੇ ਵਿੱਚ ਹੱਥ ਆ ਜੂ।
ਆਹ ਵਾਲੀ ਅਲਮਾਰੀ ਦਾ ਕੀ ਪ੍ਰਾਈਸ ਆ?
ਕਿਹੜੀ ਜਿਹੜੀ ਆ ਖੜੀ ਪਿੱਛੇ?
ये 17,000 की है।
ये 7 बाई 5 की जी।
ਹਾਂ, ਉਹਦੇ ਨਾਲ ਤੇ ਫਰਕ।
ਡਬਲ ਹੈ ਸਾਰੀ।
हाँ जी, ये डबल होती है जी, ये हैगी एक ही अलमारी दोनों।
ਹਾਂ,
बाकी लेस हो जाएगा इसमें।
ਤੇ ਇਹਦਾ ਟੇਬਲ ਦਾ ਰੇਟ ਬਣਾ ਯਾਰ ਪਹਿਲਾਂ।
ले लो जी, इसमें एक वैसा कलर की पड़ी, इस कलर की हैगी और एक वाइट हैगी।
ਹਾਂ, 4500 ਕਹਿ ਰਹੇ ਹੈ ਨੀ?
हाँ जी, 4200 की लग जाएगी, 4200 की।
ਲਾਸਟ ਪ੍ਰਾਈਸ ਕਿਆ, ਕਿੱਥੇ ਛੱਡੇਗਾ? 4200 ਦੀ। ਦੇਖ ਲਾ, ਹੋਰ ਪਾਸੇ ਨਾ ਜਾਣ ਦੇ, ਇੱਥੇ ਹੀ ਕਰ ਲੈਂਦੇ ਰੇਟ।
ਮਤ ਬੁੱਤ ਨੂੰ ਰੱਖਣਾ ਨੇ।
ਇਹ ਵਾਲਾ 36,000 ਦਾ ਹੈ, 26,000 ਦਾ, ਤੇ ਆਹ 30,000 ਦਾ।
26 जी, बाकी लेस हो जाएगा ये सब में।
ਅੱਛਾ, ਪਹਿਲਾਂ ਹੀ ਲੈਸ ਕਰਕੇ ਦੱਸਿਆ ਕਰੋ, ਸਹੀ ਜਿਹਾ ਰੇਟ ਪਹਿਲਾਂ ਲਾ ਦਿਆ ਕਰੋ ਮੇਰਾ ਵੀਰ। ਆਹ ਸੋਹਣਾ ਯਾਰ ਸੋਫਾ।
कोई भी नहीं दे।
ਆਹ ਕਿਆ ਰੇਟ ਆ ਵੀਰ?
ये भी 26,000 का, 23 का पड़ेगा जी ये फाइनल।
ਫਾਈਨਲ 23,000 ਦਾ।
हाँ,
ਤੈਨੂੰ ਆਹ ਸੋਹਣਾ ਲੱਗਿਆ ਕਲਰ।
ਕਿਹੜਾ?
ਆ ਮੰਮੀ, ਆਪਣੇ ਰਹਿਣਾ ਨੀ ਕਲਰ।
ये 34,000 का लेवन है।
ਆਪਣੇ ਤਾਂ ਪਿੰਡਾਂ 'ਚ ਜਮਾ ਹੀ ਨਹੀਂ ਰਹਿਣਾ ਜੀ ਆਹ ਕਲਰ।
ये आगे पे आया 24,000 का।
ਠੀਕ ਆ।
ਪਾਪਾ, ਇੱਕ ਤਾਂ ਉੜੇ ਆ ਕੇ ਦੇਖੋ, ਇੱਕ ਇੱਕ ਦਾਦਾ ਉੜੇ ਆਓ।
ਹਾਂ, ਕਿਹੜਾ ਬੈੱਡ ਆ? ਪਰਾਂ ਹੋਇਆ ਭਾਈ, ਹਰਲੀਨ ਨੇ ਬੈੱਡ ਦਿਖਾਉਣਾ।
ਉਹ ਆ ਜਾਓ, ਤੈਨੂੰ ਖਾਨਾ ਦਿਖਾਉਂਦੀ ਆ।
ਅੱਛਾ, ਸੋਫਾ ਪੁੱਤ ਇਹ।
ਆ ਦੇਖ।
ਹਾਂ, ਇਹ ਜਾਂ ਤਾਂ ਇੱਲਤ ਕਰਿਆ ਕਰਨੀ, ਤੈਨੂੰ ਵਿੱਚ ਬੰਦ ਕਰ ਦਿਆ ਕਰਨਾ ਇਹਦੇ।
ਤੇ ਖਾਣੇ ਵਾਸਤੇ ਆ, ਪਲਾਸਟਿਕ ਆ ਉੜੇ ਰੱਖਣੇ ਵਾਸਤੇ ਆ।
ਹਾਂ,
ਉਰੇ ਖਾ, ਉਰੇ ਰੱਖਣਾ ਚੀਜ਼ਾਂ ਨੂੰ।
ਹੱਥ ਪਰਾਂ ਕਰ ਲੋ। ਆ ਜਾ ਗਾਹਾਂ, ਟਰਾਈ ਕਰਕੇ ਆਉਨੇ ਆ। ਬਾਈ ਨੇ ਦੱਸਿਆ ਆਪਾਂ ਨੂੰ ਰੇਟ 4000 ਦਾ।
ये कलर का प्रेस टेबल जी।
ਹਾਂ, ਪਿਆ ਇੱਧਰ ਬਰਫੀ। ਇਹ ਵੀ ਉਵੇਂ ਖੁੱਲਦਾ ਬਾਈ?
हाँ जी, नहीं खुलता जी, फुल साइज है ये, हर बंदे के पास ये पड़ा, ये दूसरे बंदों का है, ये भी फुल साइज।
ਹਾਂ ਹਾਂ,
ਆ ਤੇ ਕਾਰ ਚਾਰ।
ਠੀਕ ਠੀਕ। ਦੇਖ ਲਓ, ਬਾਈ ਨੇ ਇਹਨੇ 4000 ਦੱਸਿਆ, ਬਾਕੀ ਦੇਖ ਲਓ। ਕੋਈ ਨਾ ਬਾਈ, ਕਰ ਲਈਏ ਕਨਫਰਮ ਮਾੜਾ ਜਿਹਾ, ਆਉਣੇ ਆ ਨਹੀਂ, ਮਿਲਦੇ ਆ ਫਿਰ।
जी।
ਇਹ 4500 ਰੁਪਏ ਦਾ ਟੇਬਲ ਹੈ।
ਆ ਚਾਬੀਆਂ ਪਈ
ਚਾਬੀਆਂ ਨਾ ਪੁੱਤ ਛੇੜ, ਅੱਗੇ ਕੋਲ ਆਉਂਦੀ, ਵਿੱਚ ਰਹਿਣ ਦੇ।
ਵਾਲੋ।
ਲਓ ਜੀ, ਆਪਾਂ ਕਰ ਲਈ ਵਾਲਾ ਟੇਬਲ ਫਾਈਨਲ, ਤੇ ਇਹਦੇ ਵਿੱਚ ਇੱਕ ਦਾ ਆਪਾਂ ਨੇ ਆ ਜੈਕ ਜਿਹਾ ਲਵਾਉਣਾ, ਇਹਦੇ 'ਚ ਬਾਈ ਨੇ ਇੱਕ ਲਾਇਆ ਹੈ, ਇੱਕ ਇੱਧਰਲੀ ਸਾਈਡ ਲਵਾਉਣਾ।
ਤੇ ਬਾਕੀ ਓਕੇ ਆ। ਤੇ ਬਾਈ ਨੇ ਇੱਕ ਚਾਬੀ ਫਾਲਤੂ ਆਪਾਂ ਨੂੰ ਇਹਦੇ ਵਾਸਤੇ ਦੇ ਦਿੱਤੀ ਸੀ, ਇੱਕ ਸੇਮ ਹੀ ਲਾਂਦੀ ਚਾਬੀ ਵੈਸੇ ਤਾਂ, ਤੇ ਬਾਈ ਨੇ ਉਹ ਵੀ ਕੱਢ ਕੇ ਇੱਧਰ ਇੱਕ ਚਾਬੀ ਫੜਾ ਦਿੱਤੀ ਫਾਲਤੂ ਚ। ਤੇ ਸਾਡੇ ਬੰਦਿਆਂ ਨੇ ਦੂਰ ਤੋਂ ਦੇਖ ਲਿਆ ਵੀ ਇਹਦਾ ਸਾਈਜ਼ ਛੋਟਾ ਤੇ ਇਹਦਾ ਬੜਾ ਹੈ। ਬਾਈ ਕਹਿੰਦਾ ਸੇਮ ਹੈ, ਬਰਾਬਰ ਲਾ ਕੇ ਦੇਖੇ ਤਾਂ ਇਹ ਵਾਕਈ ਬੜਾ ਨਿਕਲਿਆ। ਤੇ ਇਹ ਗੱਲ ਹੈ ਜੀ ਆਪਾਂ ਓਕੇ ਫਾਈਨਲ। ਤੇ ਇਹਦੇ ਵਾਸਤੇ ਕਰੇ ਜੀ ਆਪਾਂ ਛੋਟਾ ਹਾਥੀ ਜਿਹਨੇ ਘਰ ਛੱਡ ਕੇ ਆਉਣਾ ਇਹਨੂੰ। ਤੇ ਹੁਣ ਕਰਦੇ ਬਾਈ ਕੋਲ ਆਪਾਂ ਪੈਸੇ ਦਿੰਦੇ ਆ ਤੇ ਫਿਰ ਮਿਲਦੇ ਜੀ ਤੁਹਾਨੂੰ ਘਰੇ ਜਾ ਕੇ ਤੇ ਘਰੇ ਤਾਰਦੇ ਲਿਜਾ ਕੇ। ਬਾਕੀ ਬੈੱਡ ਦਾ ਹਲੇ ਬਾਈ ਕਹਿੰਦਾ ਵੀ ਸਾਨੂੰ ਸਾਈਜ਼ ਸੂਈ ਦੇ ਕੇ ਬਣੂਗਾ ਜੇ ਬੜਾ ਬਣਾਉਣਾ, ਕਿਉਂਕਿ 6.25 ਫੁੱਟ ਇਹਨਾਂ ਕੋਲ ਜਿਹੜਾ ਐਂਡ ਵਾਲਾ ਉਹ ਆ ਸਾਈਜ਼ 6.25 ਤੱਕ। ਉਹ ਕਹਿੰਦਾ ਜੇ ਵੱਧ ਬਣਾਉਣਾ 6.5 ਜਾਂ 7 ਫੁੱਟ, ਉਹ ਫਿਰ ਤੁਹਾਨੂੰ ਸਾਈਜ਼ ਦੇਣੀ ਪੈਣੀ ਆ। ਤੇ ਵੱਧ ਤੇ ਵੱਧ ਜਿਹੜਾ ਰੇਟ ਆ 6.25 ਫੁੱਟ ਦਾ 23 ਤੇ 23-24 ਹਜ਼ਾਰ ਦੱਸਿਆ ਬਾਈਆਂ ਨੇ ਇਹਨਾਂ ਨੇ। ਤੇ ਆਹ ਵੀ ਰੇਟ ਜਿਵੇਂ ਟੇਬਲ ਦਾ ਸੀ 4500 ਕਿਹਾ ਇਹਨਾਂ ਨੇ, 4000 ਦਾ ਦਿੱਤਾ। ਤੇ ਉਰੇ ਦੇ ਛੋਟੇ ਹਾਥੀ ਦਾ ਰੇਟ ਆ ਜਿਹੜਾ ਆਪਣੇ ਪਿੰਡ ਤੱਕ ਹੈ ਤਾਂ 7 ਕਿਲੋਮੀਟਰ, ਪਰ ਚਾਰ ਬਾਈ 500 ਮੰਗਦਾ ਤਾਂ ਉਹ ਵੀ ਕਹਿੰਦਾ ਚੱਲ 400 ਦੇ ਦਿਓ। ਬਾਕੀ ਹੁਣ ਜੀ ਦੇਖਦੇ ਆ। ਚਲੋ ਚੱਲੀਏ ਫਿਰ ਬਾਹਰ ਨੂੰ। ਹਾਂਜੀ ਚੱਲੀਏ ਘਰ ਨੂੰ ਹੁਣ।
ਨਾ।
ਕਾਹਦੇ ਨਾਲ?
ਕਰਾਲੀ ਜਾਣਾ।
ਕਰਾਲੀ ਉਹ ਫਿਰ ਉੱਥੇ ਟੇਬਲ ਕੌਣ ਉਹ ਕਰਾਊ ਧਰਾਊ?
ਪਾਪਾ।
ਫਿਰ ਕਾਂ ਕਰਦੇ, ਪਹਿਲਾਂ ਟੇਬਲ ਧਰਾ ਕੇ ਲਿਆਉਂਦੇ, ਫਿਰ ਬਾਅਦ ਚ ਫਿਰ ਕਰਾਲੀ ਚੱਲੇ ਜਾਂਦੇ।
ਗੁੱਡ ਆਈਡੀਆ ਏ।
ਹਾਂ ਪੱਕੀ ਗੱਲ ਆ, ਪਹਿਲਾਂ ਟੇਬਲ ਧਰਾ ਕੇ ਆਉਂਦੇ ਆ ਜਾ ਕੇ ਘਰੇ, ਫੇਰ ਕਰਾਲੀ ਮੁੜ ਕੇ ਆਉਂਦੇ ਆ। ਲਓ ਜੀ ਮਿਲਦੇ ਆ ਹੁਣ ਘਰੇ ਜਾ ਕੇ। ਆਪਾਂ ਪਹਿਲਾਂ ਟੇਬਲ ਧਰਾ ਲਈਏ ਘਰੇ ਜਾ ਕੇ, ਫੇਰ ਮੁੜ ਕੇ ਕਹਿੰਦੇ ਨਿਆਣੇ ਕਹਿੰਦੇ ਕਰਾਲੀ ਆਉਣਾ। ਇਹਨਾਂ ਨੇ ਭਾਈ ਮਲਾਈ ਚਾਪ ਖਾਣੀ ਆ ਸਹਿਜ ਨੇ।
मलाई चाप। ਮੈਂ ਵੀ ਨਾ ਮਿਰਚ।
ਠੀਕ ਆ, ਤੈਨੂੰ ਬਿਨਾਂ ਮਿਰਚ ਤੇ ਲੈ ਦੇਣੀ ਆ। ਉਹਨੂੰ ਕਹਿਣਾ ਭਾਈ ਲਾਲ ਨਾ ਪਾਈ, ਹਰੀ ਹਰੀਆਂ ਕੱਟ ਕੇ ਪਾ ਦੇ, ਠੀਕ ਆ?
ਮੈਂ ਤਾਂ ਕੱਲ੍ਹ ਵਾਲੀ ਲੈਣੀ ਹੈ ਚਿੱਟੀ।
ਹਾਂ ਓਕੇ। ਲੋ ਵੀ ਬਾਈ ਨਾਲੇ ਪਹੁੰਚ ਗਿਆ ਲੈ ਕੇ ਆਪਣੀ ਗੱਡੀ।
ਚਰਨਾਂ ਤੋਂ ਤਰ ਜਾਵ। ਸੋ ਰਾਗ ਰਾਗ ਮਹੱਲਾ ਪਹਿਲਾ। ਏਕ ਓੰਕਾਰ ਸਤਿਗੁਰ ਪ੍ਰਸਾਦਿ।
ਬਾਈ ਉੱਪਰ ਤਾਂ ਨਹੀਂ ਮੈਂ ਰਹਿ ਗਿਆ, ਮੈਂ ਕਿਹਾ ਤਾਰ ਤਾਰ ਚ ਨਾ ਫਸਾ ਲਈ।
ਵਾਲੀ ਵਾਜੇ ਤੇਰੇ
ਹਾਂ ਓਕੇ ਵੀ ਓਕੇ, ਇੱਥੇ ਓਕੇ ਆ।
ਤੇਰੇ ਦਾ
ਇੱਕ ਆਲ ਇਹਦਾ ਸੌਦਾ ਮਾਰ ਦੇਗਾ ਲਗਾ ਦੇ।
ਦੇਖਿਆ ਗੱਲਾਂ ਦੇ ਗਾਵਨ ਸੁਣੋ ਤੇ ਸਮਾਧੀ ਅੰਦਰ, ਗਾਵਨ ਸੁਣੋ ਥਾਂ ਵਿਚਾਰ।
ਰੰਗ ਦਾ ਫਰਕ ਰਹਿ ਗਿਆ ਥੋੜਾ ਜਿਹਾ, ਮੈਂ ਕਿਤੇ ਉੱਪਰ ਬਰਾਬਰ ਆਉਂਦਾ। ਬਸ ਠੀਕ ਆ, ਸਹੀ ਗੰਦਾ ਹੋਇਆ ਪੱਥਰ ਦਾ।
ਲਾਵਨ ਸੁਣੋ ਰਤੀ ਪਤਿਆ, ਗਾਵਨ ਸੁਣੋ ਥਾਂ ਵਿਚਾਰ। ਲਾਵਨ ਸੁਣੋ ਪੰਜ ਮੰਡਲ ਮੰਡਾ ਕਰਤਾ ਰਖੇ ਤੇ ਭਾਏ ਸੁਣੋ ਗਾਵਨ ਭਾਵਨ ਤੇ ਗੁਰ ਪ੍ਰਸਾਦ।
ਲੈ ਉੱਪਰ ਵਾਲੇ ਕੰਮ ਦਿਖਾ ਬਾਈ ਨੂੰ ਮੈਂ ਕਹਿੰਦਾ ਮੈਂ ਫੜ ਲੈਣਾ। ਚੱਲ ਹੈ ਚੱਲ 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 ਫਿਰ।
ਹੋਰ ਕੇਤੇ ਤੁਧਨੁ ਗਾਵਨ ਤੇ ਮੈਂ ਚਿਤ ਨ ਆਵਨ, ਮਨ ਕਿਆ ਵਿਚਾਰ।
ਗਿਰ ਗਈ ਗਿਰ ਗਈ ਗਿਰ ਗਈ।
ਤੂੰ ਵੱਡਾ ਆਖੇ ਨਾ ਕੋਇ, ਤੂੰ ਵੱਡਾ ਡਿਠਾ ਹੋਇ।
ਓ ਗਿਰ ਗਈ ਦੀ, ਗਿਰ ਗਈ ਦੀ, ਗਿਰ ਗਈ ਦੀ।
ਤੀਰਥ ਚਾਹ ਪੀ ਲੈ ਭਾਈ।
ਚੱਲ ਹੇਠ ਆ। ਚਾਹ, ਹਾਂ ਬਾਈ ਵੀ ਚਾਹ ਪਿਲਾਓ।
ਸਮਾਏ, ਵੱਡੇ ਮੇਰੇ ਜਾਏ ਤੇਰਾ ਕੀਤਾ ਦੇਵ ਤੇਰਾ ਰਹਾਉ।
ਹਾਂ।
ਸਭ ਕੀਮਤ ਕਿਰਤ ਕਮਾਈ, ਸਭ ਕੀਮਤ ਮਿਲ ਕੀਮਤ ਪਾਈ, ਗਿਆਨੀ ਗਿਆਨੀ ਗੁਣ ਗਵਾਏ, ਕਹਿ ਨ ਜਾਏ ਮੇਰੀ ਵਡਿਆਈ।
ਅੱਛਾ ਨਾ, ਇੱਥੇ ਹੀ ਨਾ ਨਾ, ਉਰੇ ਤੇ ਨਹੀਂ ਚੱਕਣਾ ਜੀ, ਸਾਈਡ ਪਰ ਤੇ ਚੱਕ ਮੇਰਾ ਆਇਆ ਥੋੜਾ ਟੇਢਾ ਕਰ।
ਸਭ ਘਟ ਸਭ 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 ਚੰਗਿਆਈਆਂ, ਤਿੰਨਾਂ ਵਸਤਾਂ ਕੀਆਂ ਵਡਿਆਈਆਂ।
ਆਹ ਚੱਕ ਹੁੰਦੇ ਆ। ਇਹ ਕੱਪੜਾ ਕੁਪੜਾ ਬੰਦਾ ਰੱਖ ਸਕਦਾ ਜੀ, ਨਹੀਂ ਇਹਦੇ ਵੈਸੇ ਤਾਂ ਇਹ ਦੂਏ ਪੜ੍ਹਨ ਦੇ ਨਿਆਣੇ ਵਾਸਤੇ ਆ, ਕਾਪੀਆਂ ਕੂਪੀਆਂ ਰੱਖੀਆਂ
ਹਾਂ, ਕੱਪੜੇ ਨੇ ਵੈਸੇ ਵਾਸਤੇ ਠੀਕ ਹੈ। ਹਾਂ।
ਇਹ ਤਾਂ ਉਰੇ ਬੈਠ ਕੇ ਪੜ੍ਹ ਵੀ ਸਕਦੇ ਆ।
ਹਾਂ,
ਠੀਕ ਹੈ, ਬਹੁਤ ਵਧੀਆ ਕਰਿਆ ਹੋਇਆ।
ਠੀਕ ਆ।
ਹਾਂ, ਐਨ ਗੁੱਡ।
ਤੇ ਚਲੋ ਠੀਕ ਹੈ ਜੀ, ਮਿਲਦੇ ਹਾਂ ਕਿਸੇ ਅਗਲੀ ਵੀਡੀਓ 'ਚ।
ਚਾਈ ਜਾ।